ਅੱਜ ਦੀ ਵਿਸ਼ੇਸ਼ ਵੱਡੀ ਖਬਰ, ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਕੈਂਡੀਡੇਟ ਤੇ ਸਾਬਕਾ ਬੈਂਕ ਆਫ ਕੈਨੇਡਾ ਤੇ ਬੈਂਕ ਆਫ ਇੰਗਲੈਂਡ ਦੇ ਗਵਰਨਰ ਰਹੇ ਮਿਸਟਰ ਮਾਰਕ ਕਾਰਨੀ ਨੇ ਇਹ ਗੱਲ ਕਹੀ ਹੈ ਕਿ ਇਹਦੇ ਵਿੱਚ ਬੜੇ ਗ੍ਰੇਟ ਚਾਂਸਸ ਨੇ ਕਿ ਅਮਰੀਕਾ ਜਿਹੜਾ ਆ ਉਹ ਰਿਸੈਸ਼ਨ 'ਚ ਚਲੇ ਜਾਏਗਾ। Mark Carney says chance of U S recession has gone up significantly and would have major impact on Canadian economy. Mister Carney ਦਾ ਕਹਿਣਾ ਹੈ ਕਿ ਅਮਰੀਕਾ ਪੋਸੀਬਲ ਆ ਕਿ ਮੰਦਵਾੜੇ ਦਾ ਸ਼ਿਕਾਰ ਹੋ ਜਾਏਗਾ, ਇਹਦੀ ਵੱਡੀ ਸੰਭਾਵਨਾ ਹੈ ਕਿ ਜੇ ਅਮਰੀਕਾ ਦੀ ਅਰਥ ਵਿਵਸਥਾ ਡਗਮਗਾਉਂਦੀ ਆ, ਭਾਵ ਅਮਰੀਕਾ ਪੋਸੀਬਲ ਰਿਸੈਸ਼ਨ 'ਚ ਜਾਂਦਾ ਆ, ਤੇ ਕੈਨੇਡਾ 'ਚ ਇਸ ਦੇ ਗੰਭੀਰ ਅਸਰ ਪੈਣਗੇ, ਇਹ ਕਹਿਣਾ ਮਿਸਟਰ ਮਾਰਕ ਕਾਰਨੀ ਦਾ। ਹੁਣ bank of Canada the quarterly report ਇਸੇ ਤੇ ਆ, ਉਹਦੇ ਤੇ ਝਾਤ ਮਾਰਦੇ ਹਾਂ। ਬੈਂਕ ਆਫ ਕੈਨੇਡਾ ਦੀ ਇੱਕ ਕੁਆਟਰਲੀ ਰਿਪੋਰਟ ਆ ਜਿਹੜੀ ਕੱਲ ਸਾਹਮਣੇ ਆਈ ਆ। Bank of Canada Har quarterly Canadian ਲੋਕਾਂ ਦੀ mindset, quarterly survey, consumer expectation ਤੇ ਕਰਦਾ ਹੈ। ਉਸ ਦੀ ਰਿਪੋਰਟ ਇਹ ਕਹਿੰਦੀ ਆ ਕਿ ਆਲਮੋਸਟ ਆਲਮੋਸਟ ਸੱਠ ਸੱਤ ਪਰਸੈਂਟ ਕੈਨੇਡੀਅਨ ਕਹਿੰਦੇ ਆ ਕਿ U S president Donald Trump ਦੀ ਜਿਹੜੀ ਟੈਰਿਫ ਰੈਟਲ ਆ ਗਲੋਬਲ ਮਾਰਕੀਟ ਦੇ ਉੱਪਰ, ਉਹਦੇ ਨਾਲ ਉਹ ਇਸ ਗੱਲ ਦਾ ਡਰ ਮਹਿਸੂਸ ਕਰਦੇ ਨੇ ਕਿ ਕੈਨੇਡਾ ਦੇ ਵਿੱਚ ਇਹਦੇ ਨਾਲ ਰਿਸੈਸ਼ਨ ਆ ਸਕਦਾ ਹੈ। ਦੱਸ ਦਈਏ ਕਿ ਇਸ ਤੋਂ ਪਹਿਲੇ ਕੁਆਟਰ ਦਾ ਜਿਹੜਾ ਸਰਵੇ ਸੀ ਬੈਂਕ ਆਫ ਕੈਨੇਡਾ ਦਾ, ਉਹਦੇ ਵਿੱਚ ਸਤਾਵਨ ਪਰਸੈਂਟ ਕੈਨੇਡੀਅਨ ਇਹ ਮਹਿਸੂਸ ਕਰਦੇ ਸੀ। ਸੋ ਇਹ ਸਿਗਨੀਫੀਕੈਂਟ ਜੰਪ ਆ, ਆਲਮੋਸਟ ਵੀਹ ਪਰਸੈਂਟ ਫੀਅਰ ਕੈਨੇਡੀਅਨ ਲੋਕਾਂ ਦੇ ਵਿੱਚ ਵੱਧ ਗਿਆ। ਕੈਨੇਡੀਅਨ ਮਹਿਸੂਸ ਕਰਦੇ ਆ ਕਿ ਬੈਂਕ ਆਫ ਕੈਨੇਡਾ ਦੀ ਜਿਹੜੀ ਰਿਪੋਰਟ ਹੈ ਕਿ ਅਮਰੀਕਾ ਦੇ ਟੈਰਿਫ ਦੇ ਕਾਰਨ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਮਹਿੰਗਾਈ ਵਧੇਗੀ, ਸੜਸਠ ਪਰਸੈਂਟ ਕੈਨੇਡੀਅਨ ਮਹਿਸੂਸ ਕਰਦੇ ਆ ਤੇ ਕੈਨੇਡਾ 'ਚ ਟੈਰਿਫ ਵਾਰ ਹੋਣ ਕਰਕੇ ਜਿਹੜਾ ਆ ਉਹ ਰਿਸੈਸ਼ਨ ਆ ਸਕਦਾ। ਇਹਦੇ ਵਿੱਚ ਚੁਰੰਜਾ ਪਰਸੈਂਟ ਕੈਨੇਡੀਅਨ, ਮੀਨਵਾਈਲ ਚੁਰੰਜਾ ਪਰਸੈਂਟ ਕੈਨੇਡੀਅਨ ਕਹਿੰਦੇ ਆ ਕਿ ਉਹ ਐਕਸਪੈਕਟ ਕਰਦੇ ਆ ਕਿ ਕਾਸਟ ਆਫ ਲਿਵਿੰਗ ਜਿਹੜੀ ਆ ਉਹ ਪਹਿਲੇ ਦੇ ਮੁਕਾਬਲੇ ਵੀ ਕੈਨੇਡਾ ਦੇ ਵਿੱਚ ਵਰਸ ਹੋ ਜਾਏਗੀ। ਹਾਲਾਂਕਿ ਰੀਸੈਂਟਲੀ ਜਿਹੜੇ ਰੈਸੀਪ੍ਰੋਕਲ ਟੈਰਿਫ ਲਾਏ ਨੇ ਅਮਰੀਕਾ ਨੇ, ਉਹਦੇ ਵਿੱਚ ਕੈਨੇਡਾ ਮੈਕਸੀਕੋ ਨੂੰ ਬਾਹਰ ਰੱਖਿਆ ਗਿਆ, ਪਰ ਕੈਨੇਡਾ ਦੀ ਲੰਬਰ, ਕੈਨੇਡਾ ਦੀ ਅਲਮੂਨੀਅਮ, ਕੈਨੇਡਾ ਦੀ ਸਟੀਲ ਇੰਡਸਟਰੀ ਤੇ ਕੈਨੇਡਾ ਦੀ ਖਾਸ ਤੌਰ ਤੇ ਆਟੋ ਇੰਡਸਟਰੀ ਜਿਹੜੀ ਆ ਉਹ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ 'ਚ ਹਿੱਟ ਹੋਵੇਗੀ। ਇਹਦੇ ਬਾਰੇ ਆਉਣ ਵਾਲੇ ਦਿਨਾਂ 'ਚ ਅਸੀਂ ਅਪਡੇਟ ਰੱਖਾਂਗੇ। ਇਹਦੇ ਵਿੱਚ ਕੁਝ ਟੀਡੀ ਦੇ ਇਕਨੋਮਿਕਸ, ਉਹਨਾਂ ਦੀ ਵੀ ਮੈਂ ਕੱਲ ਗੱਲ ਕੀਤੀ ਸੀ, ਜਿਹਦੇ ਵਿੱਚ ਨਵੇਂ ਇਕਨੋਮਿਕਸ ਨੇ ਮਾਰੀਆ ਸੁਲਵੇਨਾ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਆਲਮੋਸਟ ਆਲਮੋਸਟ ਉਹ ਮਹਿਸੂਸ ਕਰਦੇ ਆ ਕਿ ਸੱਠ ਪਰਸੈਂਟ ਜਿਹੜੀ ਆ ਇਹ ਕੈਨੇਡੀਅਨ ਜੀਡੀਪੀ ਤੇ ਵੀ ਮੇਜਰ ਇੰਪੈਕਟ ਕਰੇਗੀ। ਹਾਲ ਦੀ ਘੜੀ ਇਹਦੇ 'ਚ ਵੱਡੀ ਖਬਰ, ਸੜਸਠ ਪਰਸੈਂਟ ਕੈਨੇਡੀਅਨ ਇਸ ਕੁਆਟਰਲੀ ਬੈਂਕ ਆਫ ਕੈਨੇਡਾ the report ਦੇ ਤਹਿਤ ਫੀਅਰ ਕਰਦੇ ਨੇ ਕਿ ਕੈਨੇਡਾ ਦੇ ਵਿੱਚ ਆਉਣ ਵਾਲੇ ਸਮੇਂ 'ਚ ਪੋਸੀਬਲ ਰਿਸੈਸ਼ਨ ਆ ਸਕਦਾ ਹੈ। ਇਹ ਲਾਸਟ ਕੁਆਟਰ ਦੇ ਵਿੱਚ ਸੰਤਾਲੀ ਸੀ, ਵੀਹ ਪਰਸੈਂਟ ਵੱਡੇ ਪੱਧਰ ਤੇ ਇਹਨੇ ਜੰਪ ਕੀਤੀ ਆ।
ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਕੁਝ ਅਗਲੀਆਂ ਖਬਰਾਂ ਤੇ ਕੁਇਕਲੀ ਝਾਤ ਮਾਰਦੇ। ਅਗਲੀਆਂ ਵਿਸ਼ੇਸ਼ ਵੱਡੀਆਂ ਖਬਰਾਂ, ਤਿੰਨੇ ਵੱਡੇ ਲੀਡਰ ਪ੍ਰਧਾਨ ਮੰਤਰੀ mister Carney, opposition leader mister Pierre Poilievre ਤੇ ਜਗਮੀਤ ਸਿੰਘ ਤਿੰਨੇ ਵੈਸਟ ਕੋਸਟ ਦੇ ਵਿੱਚ ਨੇ। ਉੱਥੋਂ ਦੀਆਂ ਆਲਮੋਸਟ ਜਿਹੜੀਆਂ ਸੀਟਾਂ ਨੇ ਉਹਨਾਂ ਤੇ ਸਾਰਿਆਂ ਦੀ ਅੱਖ ਹੈ। ਤਰਤਾਲੀ ਸੀਟਾਂ ਨੇ ਜਿਨ੍ਹਾਂ ਨੂੰ ਗ੍ਰੈਬ ਕਰਨ ਵਾਸਤੇ ਜਿਹੜੀ ਵੱਡੀ ਬੈਟਲ ਗਰਾਊਂਡ ਆ ਉੱਥੋਂ ਦੀ, ਉੱਥੇ ਤਿੰਨਾਂ ਨੇ ਸੰਨ ਲਾਈ ਹੋਈ ਆ। ਤਿੰਨ ਵੀਕ ਰਹਿ ਗਏ ਨੇ। ਲਿਬਰਲ ਜਿਹੜੇ ਲੀਡਰ ਨੇ ਉਹ ਵੀ ਉੱਥੇ ਨੇ ਔਰ ਅੱਜ ਪਤਾ ਲੱਗਾ ਹੈ ਕਿ ਉਹ ਅੱਜ ਉੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੋਣਗੇ, ਉੱਥੇ ਕੁਝ ਸੰਬੋਧਨ ਕਰਨਗੇ। ਉਸ ਤੋਂ ਬਾਅਦ ਉਹ ਉੱਥੋਂ ਦੇ ਕੁਝ ਏਰੀਏ ਦੇ ਵਿੱਚ ਉਹ ਲਗਾਤਾਰ ਪ੍ਰਚਾਰ ਕਰਨਗੇ ਮਿਸਟਰ ਮਾਰਕ ਕਾਰਨੀ। ਇਸ ਤੋਂ ਇਲਾਵਾ ਐਡਮਿੰਟਨ ਦੇ ਵਿੱਚ ਰਾਤੀ ਰੈਲੀ ਕੀਤੀ ਸੀ ਪੀਅਰ ਪੋਲੀਵਰ ਸਾਹਿਬ ਨੇ ਔਰ ਇਹਦੇ ਵਿੱਚ ਵੱਡੀ ਖਬਰ ਜਿਹੜੀ ਧਿਆਨ ਦੇਣ ਵਾਲੀ ਮੰਨਦੀ ਹੈ, ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਸਾਹਿਬ ਨੇ ਐਡਮਿੰਟਨ ਵਾਲੀ ਸਟੇਜ ਦੇ ਉੱਪਰ ਮਿਸਟਰ ਪੀਅਰ ਪੋਲੀਵਰ ਨੂੰ ਇੰਟਰੋਡਿਊਸ ਕੀਤਾ। ਸੋ ਅੱਜ ਉਹ ਐਡਮਿੰਟਨ ਇੱਕ ਰੈਲੀ ਵੀ ਕਰਨਗੇ, ਉਸ ਤੋਂ ਬਾਅਦ ਉਹ ਸਿੱਧਾ ਅੰਟਾਰੀਓ ਦਾ ਰੁਖ ਕਰਨਗੇ। ਸਾਊਥ ਸੇਂਟ ਮੈਰੀ ਨਾਰਦਰਨ ਅੰਟਾਰੀਓ ਨੂੰ ਪੀਅਰ ਪੋਲੀਵਰ ਜਿਹੜੇ ਨੇ, ਪੋਲੀਵਰ ਸਾਹਿਬ ਜਿਹੜੇ ਉਹ ਕਾਫੀ ਹਿੱਟ ਕਰ ਰਹੇ ਨੇ। ਉਹ ਉਹ ਬਾਅਦ ਡਿਸਕਸ ਕਰਾਂਗੇ ਕਿ ਨਾਰਦਰਨ ਅੰਟਾਰੀਓ ਦੇ ਵਿੱਚ ਕਿਹੜੀ ਖਾਸ ਗੱਲ ਹੈ, ਸੋਨਾ ਨੱਪਿਆ ਹੋਇਆ, ਵਾਕਈ ਸੋਨਾ ਨੱਪਿਆ ਹੋਇਆ, ਉੱਥੇ ਕਿਉਂ ਉਹ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਜਗਮੀਤ ਸਿੰਘ ਵੀ ਇਸ ਵਕਤ ਵੈਸਟ ਕੋਸਟ ਦੇ ਵਿੱਚ ਨੇ ਤੇ ਉਹ ਉੱਥੇ ਕੁਝ ਵੱਡੀਆਂ ਅਨਾਉਂਸਮੈਂਟ ਕਰ ਰਹੇ ਨੇ। ਜਗਮੀਤ ਸਿੰਘ ਨੇ ਕੱਲ੍ਹ ਇੱਕ ਵੱਡੀ ਅਨਾਉਂਸਮੈਂਟ ਕੀਤੀ, ਉਹਦੇ ਤੇ ਵਿਚਾਰ ਚਰਚਾ ਕਰਾਂਗੇ। ਬਟ ਕੱਲ੍ਹ ਮਿਸਟਰ ਮਾਰਕ ਕਾਰਨੀ ਸਾਹਿਬ ਵਿਕਟੋਰੀਆ ਸਨ, ਉੱਥੇ ਉਹ ਪ੍ਰੀਮੀਅਰ ਮਿਸਟਰ ਡੇਵਿਡ ਈਬੇ ਨੂੰ ਮਿਲੇ ਨੇ। ਖਾਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੱਡਾ ਬ੍ਰਿਟਿਸ਼ ਕੋਲੰਬੀਆ ਦੀ ਲੰਬਰ ਤੇ ਜਿਹੜਾ ਬੰਬ ਡਿੱਗਣ ਵਾਲਾ ਆ, ਉਸ ਤੇ ਟੈਰਿਫ ਕਰਕੇ, ਕਿਉਂਕਿ ਵੱਡੀ ਇਕਨੋਮੀ ਦਾ ਹਿੱਸਾ ਇਸ ਵਕਤ ਬ੍ਰਿਟਿਸ਼ ਕੋਲੰਬੀਆ ਦਾ ਲੰਮੇ ਸਮੇਂ ਤੋਂ। ਬਟ ਤੁਹਾਨੂੰ ਦੱਸ ਦਈਏ ਕਿ ਪ੍ਰੀਮੀਅਰ ਮਿਸਟਰ ਈਬੇ ਜਿਹੜੇ ਨੇ ਉਹ ਐਨਡੀਪੀ ਦੇ ਬਿਲਕੁਲ ਪਿੱਛੇ ਖੜੇ ਨੇ। ਉਹ ਸਾਰੇ ਜਿੰਨੇ ਉਹਨਾਂ ਦੇ ਕੈਂਡੀਡੇਟ ਨੇ, ਉਹਨਾਂ ਜਿਹੜੇ ਫੈਡਰਲ ਜਿਹੜੇ ਲੀਡਰ ਨੇ ਉਹਨਾਂ ਨੂੰ ਰੀ-ਇਲੈਕਟ ਕਰਨ ਵਾਸਤੇ ਮਿਹਨਤ ਕਰ ਰਹੇ ਨੇ। ਹਾਲਾਂਕਿ ਮਿਸਟਰ ਡੱਗ ਫੋਰਡ ਅੰਟਾਰੀਓ ਦੇ ਵਿੱਚ ਕੁਆਇਟ ਨੇ। ਖਬਰਾਂ ਇਹ ਵੀ ਸੀ ਕਿ ਉਹਨਾਂ ਨੇ ਪੀਅਰ ਪੋਲੀਵਰ ਸਾਹਿਬ ਨੂੰ ਠੋਕ ਕੇ ਜਵਾਬ ਦੇ ਦਿੱਤਾ ਹੈ, ਬਟ ਇਸ ਬਾਰੇ ਕੋਈ ਪੁਖਤਾ ਖਬਰ ਸਾਹਮਣੇ ਨਹੀਂ ਆਈ। ਬਟ ਐਨਡੀਪੀ ਦੇ ਜਿਹੜੇ ਪ੍ਰੀਮੀਅਰ ਨੇ ਮਿਸਟਰ ਡੇਵਿਡ ਇਬੇ, ਉਹ ਐਨਡੀਪੀ ਦੇ ਕੈਂਡੀਡੇਟ ਦੇ ਪਿੱਛੇ ਖੜੇ ਨੇ, ਇਨਕਲੂਡਿੰਗ ਐਨਡੀਪੀ ਲੀਡਰ ਜਗਮੀਤ ਸਿੰਘ ਜਿਹੜੇ ਕਿ ਬਰਨਬੀ ਸਾਊਥ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਉੱਥੇ ਵੀ ਜਗਮੀਤ ਸਿੰਘ ਦੀ ਉਹ ਸਪੋਰਟ ਕਰ ਰਹੇ ਨੇ। ਸੋ ਅਜੇ ਖਬਰਾਂ ਬਹੁਤੀਆਂ ਬਾਹਰ ਨਹੀਂ ਆਈਆਂ ਕਿ ਮਿਸਟਰ ਡੇਵਿਡ ਈਬੇ ਦੀ ਜਿਹੜੀ ਮੀਟਿੰਗ ਹੋਈ ਆ ਪ੍ਰਧਾਨ ਮੰਤਰੀ ਕਾਰਨੀ ਦੇ ਨਾਲ, ਉਹਦੇ ਕੀ ਰਿਜ਼ਲਟ ਨੇ, ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ।
ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਕੱਲ ਟੈਰਿਸ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਨ। ਉੱਥੇ ਉਹਨਾਂ ਨੇ ਕਾਫੀ ਵੱਡੀ ਅਨਾਉਂਸਮੈਂਟ ਕੀਤੀ, ਖਾਸ ਤੌਰ ਤੇ ਮੇਜਰ ਰਿਸੋਰਸਸ ਪ੍ਰੋਜੈਕਟ ਬਾਰੇ ਗੱਲ ਕੀਤੀ ਆ। ਪੋਲੀਵਰ ਸਾਹਿਬ ਨੇ ਕਿਹਾ ਆ ਕਿ ਉਹ ਐਨਵਾਇਰਮੈਂਟ ਨੂੰ ਜਿਹੜਾ ਰਿਵਿਊ ਕਰਨਗੇ, ਐਨਵਾਇਰਮੈਂਟ ਦੇ ਉੱਪਰ ਕੋਆਰਡੀਨੇਟ ਕਰਨਗੇ, ਨਵੇਂ ਪ੍ਰੋਜੈਕਟ ਦੀ ਅਪਰੂਵਲ ਦੇਣਗੇ। ਜਗਮੀਤ ਸਿੰਘ ਕਹਿੰਦੇ ਨੇ ਉਹਨਾਂ ਨੇ ਸੋਲਾਂ ਬਿਲੀਅਨ ਦੀ ਅਨਾਉਂਸਮੈਂਟ ਕਰ ਮਾਰੀ ਹੈ ਕੱਲ। ਉਹ ਕਹਿੰਦੇ ਨੇ ਕਿ ਤਿੰਨ ਮਿਲੀਅਨ ਵੀਹ ਸੌ ਤੀਹ ਦੇ ਵਿੱਚ ਉਹ ਘਰ ਬਣਾ ਰਹਿਣਗੇ। ਇਹ ਜਗਮੀਤ ਸਿੰਘ ਹੋਣਾਂ ਦੀ ਵੱਡੀ ਅਨਾਉਂਸਮੈਂਟ ਆ। ਤੇ ਇਹਦੇ ਨਾਲ ਦੱਸਣਾ ਚਾਹ ਰਹੇ ਨੇ ਕਿ ਆਪਾਂ ਇਹਦੇ ਵਿੱਚ ਜਿਹੜੇ ਲੀਡਰ ਨੇ ਮਿਸਟਰ ਕਾਰਨੀ, ਉਹਨਾਂ ਨੇ ਵੀ ਕੁਝ ਵੱਡੀਆਂ ਅਨਾਉਂਸਮੈਂਟ ਕੀਤੀਆਂ ਨੇ ਐਨਵਾਇਰਮੈਂਟ ਨੂੰ ਲੈ ਕੇ। ਉਹ ਕਹਿੰਦੇ ਨੇ ਕਿ ਅਸੀਂ ਦਸ ਨਵੀਆਂ ਨੈਸ਼ਨਲ ਪਾਰਕਸ ਜਿਹੜੀਆਂ ਬਣਾਵਾਂਗੇ, ਪੰਦਰਾਂ ਅਰਬਨ ਪਾਰਕਸ ਜਿਹੜੀਆਂ ਉਹ ਬਣਾਵਾਂਗੇ ਤੇ ਇਹਦੇ ਵਿੱਚ ਐਨਵਾਇਰਮੈਂਟ ਨੂੰ ਕੰਜ਼ਰਵ ਕਰਨ ਲਈ ਉਹ ਕਾਫੀ ਵੱਡੇ ਜਿਹੜੇ ਆ ਕੋਸ਼ਿਸ਼ ਕਰਨਗੇ। ਆਉਣ ਵਾਲੇ ਦਿਨਾਂ 'ਚ ਇਹਦੇ ਬਾਰੇ ਵੀ ਅਪਡੇਟ ਜਾਰੀ ਰੱਖਾਂਗੇ। ਹੁਣ ਕੁਝ ਫੋਰਨ ਇੰਟਰਫੇਰੈਂਸ ਦੀ ਖਬਰ, ਫਿਰ ਉਸ ਤੋਂ ਬਾਅਦ ਬਾਕੀ ਖਬਰਾਂ ਤੇ ਝਾਤ ਮਾਰਦੇ ਹਾਂ। ਫੈਡਰਲ ਸਿਕਿਉਰਿਟੀ ਆਫੀਸ਼ੀਅਲਸ ਨੇ ਅਪਡੇਟ ਕੀਤੀ ਆ ਕਿ ਉਹਨਾਂ ਨੇ ਆਨਲਾਈਨ ਇਨਫੋਰਮੇਸ਼ਨ ਜਿਹੜੀ ਕਿ ਚਾਈਨੀਜ਼ ਗਵਰਨਮੈਂਟ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਮਿਸਟਰ ਮਾਰਕ ਕਾਰਨੀ ਨੂੰ, ਉਹਨਾਂ ਨੇ ਕਿਹਾ ਕਿ ਇਹਦਾ ਜਿਹੜਾ ਪੋਸੀਬਲ ਇੰਪੈਕਟ ਇਲੈਕਸ਼ਨ ਤੇ ਹੋਣ ਦੀ ਸੰਭਾਵਨਾ ਨਹੀਂ ਹੈ, ਪਰ ਸਿਕਿਉਰਿਟੀ ਇੰਟੈਲੀਜੈਂਸ ਨੇ ਇਹ ਗੱਲ ਥ੍ਰੈਟ ਕਹੀ ਆ ਜਿਹੜੀਆਂ ਟਾਸਕ ਫੋਰਸਸ ਨੇ ਕਿ ਕੋਈ ਆਪਰੇਸ਼ਨ ਜਿਹੜੀ ਜੂਲੀ ਜੋਮੀਅਨ ਕੋਈ ਕੰਪਨੀ ਆ ਉਹ ਉਸ ਨੂੰ ਕਰ ਰਹੀ ਆ। ਇਹਦੇ ਪਿੱਛੇ ਜਿਹੜਾ ਪਲੇਟਫਾਰਮ ਵੀ ਚੈਟ ਆ ਤੇ ਉਹਨਾਂ ਨੇ ਇਹਦੇ ਬਾਰੇ ਕਾਫੀ ਕੁਝ ਡਿਗ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਹਦੇ ਤੇ ਖਾਸ ਤੌਰ ਤੇ ਲਗਾਤਾਰ ਜਿਹੜਾ ਮਿਸਟਰ ਮਾਰਕ ਕਾਰਨੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਫੈਡਰਲ ਅਫੀਸ਼ੀਅਲ ਨੇ ਇਹਦੇ ਤੇ ਹੋਰ ਵੱਡੀ ਜਾਣਕਾਰੀ ਦੇਣ ਤੋਂ ਹਾਲ ਦੀ ਘੜੀ ਪਾਸਾ ਵਟਿਆ, ਬਟ ਫੋਰਨ ਇੰਟਰਫੇਰੈਂਸ ਦੇ ਮਾਮਲੇ ਦੇ ਵਿੱਚ ਇਸ ਵਕਤ ਚਾਈਨਾ ਦੀ ਇਸ ਕੰਪਨੀ ਦਾ ਨਾਂ ਕਾਫੀ ਵੱਡੇ ਪੱਧਰ ਤੇ ਸਾਹਮਣੇ ਆਇਆ। ਹੁਣ ਇੱਕ ਜੋਕ ਸਾਂਝੀ ਕਰਦੇ ਆ, ਫਿਰ ਉਹਦੇ ਤੇ ਬਾਕੀ ਖਬਰਾਂ ਤੇ ਫਿਰ ਕੁਝ ਸਰਵੇਜ਼ ਮੇਰੇ ਕੋਲ ਆਏ ਆ, ਫਿਰ ਤੁਹਾਡੇ ਕੁਝ ਟੈਕਸਟ ਮੈਸੇਜ ਨੇ, ਉਹਨਾਂ ਤੇ ਆਪਾਂ ਝਾਤ ਮਾਰਾਂਗੇ ਤੇ ਆਪਾਂ ਤੁਹਾਡੇ ਨਾਲ ਲਗਾਤਾਰ ਅਗਲੀਆਂ ਖਬਰਾਂ ਤੇ ਝਾਤ ਮਾਰਦੇ ਹਾਂ। ਹਾਲ ਦੀ ਘੜੀ ਇੱਕ ਜੋਕ ਨਵਾਂ ਖਬਰ ਆ, ਇਸ ਨੂੰ ਥੋੜਾ ਐਕਸਪਲੇਨ ਕਰਦੇ ਹਾਂ ਤੁਹਾਡੇ ਨਾਲ, ਅੱਗੇ ਵਧਦੇ। ਪਤਾ ਲੱਗਾ ਕਿ ਐਤਵਾਰ ਇੱਕ ਲਿਬਰਲਸ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਹਾਸੇ ਠੱਠੇ ਦੇ ਵਿੱਚ ਮਿਸਟਰ ਕਾਰਨੀ ਨੇ ਮਿਸਟਰ ਡੱਗ ਫੋਰਡ ਤੇ ਜੋਕ ਮਾਰੀ। ਉਹਨਾਂ ਨੇ ਕਿਹਾ ਕਿ ਟੈਰਿਫ ਤੇ ਜਿਹੜਾ ਰਿਟੈਲੀਏਟ ਐਕਸ਼ਨ ਕਰਨ ਵਾਸਤੇ ਅਸੀਂ ਫੌਕਸ ਨਿਊਜ਼ ਤੇ ਡੋਨਲਡ ਟਰੰਪ ਉਹਨਾਂ ਨੂੰ ਭੇਜਿਆ ਹੋਇਆ। ਉਹ ਵੱਡੀ ਫਾਈਟ ਕਰ ਰਹੇ ਨੇ ਇਸ ਵਕਤ ਫੌਕਸ ਨਿਊਜ਼ ਤੇ। ਦੱਸ ਦਈਏ ਕਿ ਅਮਰੀਕਾ ਦਾ ਇੱਕ ਵੱਡਾ ਨਿਊਜ਼ ਚੈਨਲ ਹੈ ਫੌਕਸ, ਔਰ ਇਹ ਰਿਪਬਲਿਕਨ ਪੱਖੀ ਵੀ ਮੰਨਿਆ ਜਾਂਦਾ ਹੈ, ਭਾਵ ਮਿਸਟਰ ਡੋਨਲਡ ਟਰੰਪ ਦੀ ਜਿਹੜੀ ਪਾਰਟੀ ਆ ਉਹਨਾਂ ਦਾ ਪੱਖ ਰੱਖਦਾ ਹੈ ਤੇ ਉਹਨਾਂ ਨੂੰ ਕਾਫੀ ਵੱਡੇ ਪੱਧਰ ਤੇ ਲਗਾਤਾਰ ਮਿਸਟਰ ਜਿਹੜੇ ਅੰਟਾਰੀਓ ਦੇ ਮੁੱਖ ਮੰਤਰੀ ਡਗ ਫੋਰਡ ਉਹ ਇੰਟਰਵਿਊਜ਼ ਦਿੰਦੇ ਰਹੇ ਨੇ ਤੇ ਉਹਨਾਂ ਨੇ ਇਸ ਗੱਲ ਤੇ ਮਜ਼ਾਕ ਕੀਤਾ ਕਿ ਅਸੀਂ ਡਗ ਫੋਰਡ ਨੂੰ ਫੌਕਸ ਨਿਊਜ਼ ਤੇ ਆਪਣੀ ਕੈਨੇਡਾ ਦੀ ਲੜਾਈ ਲੜਨ ਵਾਸਤੇ ਭੇਜਿਆ ਹੋਇਆ। ਉਹ ਫਾਕਸ ਨਿਊਜ਼ ਤੇ ਲਗਾਤਾਰ ਕੈਨੇਡਾ ਲਈ ਲੜ ਰਹੇ ਨੇ। ਸੋ ਉਹਨਾਂ ਨੇ ਕਿਹਾ ਕਿ ਮਿਸਟਰ ਡਗ ਫੋਰਡ ਨੂੰ ਜਦੋਂ ਪੁੱਛਿਆ ਗਿਆ ਵੀ ਤੁਹਾਡਾ ਉਹਨਾਂ ਨੇ ਮਜ਼ਾਕ ਉਡਾਇਆ, ਉਹ ਕਹਿੰਦੇ ਨਹੀਂ ਨਹੀਂ ਕੋਈ ਮਜ਼ਾਕ ਨਹੀਂ ਸੀ, ਉਹ ਤੇ ਉਹਨਾਂ ਨੇ ਜੋਕ ਕੀਤੀ ਸੀ ਤੇ ਮੈਂ ਇਸ ਨੂੰ ਸੀਰੀਅਸਲੀ ਬਿਲਕੁਲ ਨਹੀਂ ਲੈਂਦਾ ਵੀ ਇੱਦਾਂ ਦੀ ਕੋਈ ਗੱਲਬਾਤ ਨਹੀਂ ਆ ਤੇ ਇਹਦੇ ਤੇ ਕੋਈ ਅਫਸੋਸ ਕਰਨ ਵਾਲੀ ਗੱਲ ਨਹੀਂ ਆ। ਉਹਨਾਂ ਨੇ ਇੱਕ ਮਜ਼ਾਕ ਦੇ ਤੌਰ ਤੇ ਕਿਹਾ ਤੇ ਉਹਨਾਂ ਨੇ ਕਿਹਾ ਕਿ ਮਾੜੀ ਗੱਲ ਕੀ ਆ, ਮੈਂ ਕੈਨੇਡੀਅਨ ਵਾਸਤੇ ਜੇ ਅਮਰੀਕਨ ਨਿਊਜ਼ ਚੈਨਲ 'ਚ ਜਾ ਕੇ ਬੋਲਦਾ ਤੇ ਸਿੱਧਾ ਅਮਰੀਕਾ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਅਮਰੀਕਨ ਦੇ ਲੋਕਾਂ ਦੇ ਨਾਲ, ਇਹ 'ਚ ਮਾੜੀ ਗੱਲ ਕੀ ਆ? ਕੋਈ ਮਾੜੀ ਗੱਲ ਨਹੀਂ ਆ। ਉਹਨਾਂ ਨੇ ਜੇ ਇਹਦੇ ਤੇ ਕੋਈ ਮਜ਼ਾਕ ਕੀਤਾ ਤੇ ਮੈਨੂੰ ਇਹਦੇ ਵਿੱਚ ਕੋਈ ਬੁਰਾ ਨਹੀਂ ਲੱਗਾ। ਇਹ ਦੋਨਾਂ ਲੀਡਰਾਂ ਦਾ ਇੱਕ ਵੱਡਾਪਨ ਆ ਤੇ ਇਹਦੇ ਤੇ ਵਿਚਾਰ ਚਰਚਾ ਜਾਰੀ ਰੱਖਾਂਗੇ। ਵੈਸੇ ਤੁਹਾਨੂੰ ਅਸੀਂ ਦੱਸਣਾ ਚਾਹ ਰਹੇ ਹਾਂ ਕਿ ਇਸ ਵਕਤ ਕੈਨੇਡਾ ਦੇ ਵਿੱਚ ਜਿਹੜੀ ਇਲੈਕਸ਼ਨ ਆ ਇਸ ਵਕਤ, ਉਹਦਾ ਪੱਧਰ ਪਹਿਲੇ ਦੇ ਮੁਕਾਬਲੇ ਵੀ ਨੀਵੇਂ ਪੱਧਰ ਤੇ ਡਿੱਗਦਾ ਜਾ ਰਿਹਾ ਹੈ। ਇੱਕ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਕੁਝ ਸਾਰੇ ਜਿਹੜੇ ਸਿੰਪਟਮ ਸਾਨੂੰ ਪੰਜਾਬ ਦੀ ਪੋਲਿਟਿਕਸ ਵਾਲੇ ਨਜ਼ਰ ਆ ਰਹੇ ਆ, ਜਿਹੜਾ ਰੀਸੈਂਟਲੀ ਕੁਝ ਫਲੋਰ ਕ੍ਰਾਸ ਕੀਤਾ ਹੈ, ਕੁਝ ਵਾਅਦੇ, ਕੁਝ ਹੋਰ ਤਰੀਕੇ ਜਿਹੜੇ ਨੇ, ਉਹ ਕੈਨੇਡਾ ਦੀ ਪੋਲਿਟਿਕਸ ਦਾ ਡਿੱਗ ਰਿਹਾ ਮਿਆਰ ਜਿਹੜਾ ਉਹ ਉਹਦੇ ਤੇ ਤੁਹਾਡੇ ਲਈ ਚਰਚਾ ਕਰਨੇ ਜਿਹੜੇ ਆ ਉਹ ਬਣਦੇ ਆ। ਆਪਾਂ ਕੁਝ ਹੁਣ ਅਗਲੀਆਂ ਖਬਰਾਂ ਥੋੜੀ ਅੰਟਾਰੀਓ ਦੀ ਗੱਲ ਕਰਦੇ ਆ, ਫਿਰ ਆਪਾਂ ਥੋੜਾ ਜਿਹਾ ਕੁਝ ਗੱਲ ਕਰਾਂਗੇ ਜਿਹੜੇ ਕੁਝ ਲੇਟੈਸਟ ਸਰਵੇਸ ਨੇ ਉਹਦੇ ਤੇ ਵਿਚਾਰ ਚਰਚਾ ਕਰਾਂਗੇ ਜੀ। ਗੱਲ ਹੋਈ ਆ ਅੰਟਾਰੀਓ ਦੇ ਪ੍ਰੀਮੀਅਰ ਮਿਸਟਰ ਡਗ ਫੋਰਡ ਦੀ ਤੇ ਮਿਸਟਰ ਡਗ ਫੋਰਡ ਨੇ ਕੱਲ ਵੱਡੇ ਅਨਾਉਂਸਮੈਂਟ ਕੀਤੀ ਆ। ਉਹਨਾਂ ਨੇ ਜਿਹੜੇ ਅੰਟਾਰੀਓ ਦੇ ਬਿਜ਼ਨਸਮੈਨ ਨੇ, ਕਾਰੋਬਾਰੀ ਨੇ, ਉਹਨਾਂ ਬਾਰੇ ਗਿਆਰਾਂ ਬਿਲੀਅਨ ਡਾਲਰ ਦੀ ਅਨਾਉਂਸਮੈਂਟ ਕੀਤੀ ਆ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਨੌਂ ਬਿਲੀਅਨਸ ਦੇ ਜਿਹੜੇ ਸਟੇਟ ਦੇ ਜਿਹੜੇ ਟੈਕਸ ਨੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਬ੍ਰੇਕ ਦੇਵਾਂਗੇ ਤੇ ਇਹਦੇ ਵਿੱਚ ਦੋ ਬਿਲੀਅਨ ਡਾਲਰ ਦੀ ਜਿਹੜੀ ਆ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਰਿਬੇਟ ਜਾਂ ਰਾਹਤ ਜਿਹੜੀ ਆ ਉਹ ਦਿੱਤੀ ਜਾਣੀ ਆ। ਘੱਟੋ ਘੱਟ ਨੌਂ ਬਿਲੀਅਨ ਡਾਲਰ ਦੀ ਟੈਕਸ ਰਿਬੇਟ ਜਿਹੜੀ ਆ ਉਹ ਮਿਸਟਰ ਡਗ ਫੋਰਡ ਨੇ ਕੱਲ ਦੀ ਅਨਾਉਂਸਮੈਂਟ ਕੀਤੀ ਹੋਈ ਹੈ ਜੀ। ਇਸ ਤੋਂ ਇਲਾਵਾ ਟ੍ਰੈਫਿਕ ਅਲਰਟ ਆ, ਸਾਊਥ ਬਾਉਂਡ ਡੀਵੀਪੀ ਬੰਦ ਕੀਤੀ ਹੋਈ ਹੈ, ਜੇ ਖੁੱਲ ਗਈ ਹੈ ਤਾਂ ਭਾਈ ਸਾਨੂੰ ਅਪਡੇਟ ਕਰ ਦਿਓ। ਇਹਦੇ ਵਿੱਚ ਬਲੋਰ ਤੇ ਬੇਵਿਊ ਵਾਲਾ ਜਿਹੜਾ ਏਰੀਆ ਹੈ ਉੱਥੋਂ ਬੰਦ ਕੀਤੀ ਆ, ਛੇ ਵਾਹੀਕਲ ਆਪਸ ਚ ਭਿੜੇ ਹੋਏ ਨੇ। ਡੀਵੀਪੀ ਸਾਊਥ ਬਾਉਂਡ ਜਿਹੜੀ ਆ ਉਹ ਬੰਦ ਹੈ। ਤੇ ਟੋਰਾਂਟੋ ਦਾ ਵਾਹਨ, ਰਿਚਮੰਡ ਤੇ ਮਾਰਖਮ ਦਾ ਏਰੀਆ ਜਿਹੜਾ ਆ ਉਹਨੂੰ ਵਾਰਨਿੰਗ ਆ ਹਾਈ ਵਿੰਡ ਵੈਲੋਸਿਟੀ ਕਰਕੇ, ਤੇਜ਼ ਹਵਾਵਾਂ ਜਿਹੜੀਆਂ ਹੋਣਗੀਆਂ, ਇਹਦੇ ਲਈ ਤੁਸੀਂ ਜ਼ਰੂਰ ਜਿਹੜਾ ਉਹ ਖਿਆਲ ਰੱਖਣਾ ਜੀ। ਤੇ ਕੁਝ ਹੋਰ ਲੋਕਲ ਖਬਰਾਂ ਤੁਹਾਡੇ ਨਾਲ ਝਾਤ ਮਾਰਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ ਥੋੜੀਆਂ ਕੁਝ ਇੰਟਰਨੈਸ਼ਨਲ ਨਿਊਜ਼ ਦੀਆਂ।